ਆਉਣਾਗਾ। ਇੱਕ ਜਿਵੇਂ ਭਰਾਵੋ ਸਾਡੇ ਮਜ਼ਦੂਰਾਂ ਦੇ ਉੱਤੇ ਵੱਡਾ ਹਮਲਾ ਗਾ, ਆਹ ਨਰੇਗਾ ਸਕੀਮ ਆ ਜਿਹੜੀ ਉਹ ਖਤਮ ਕਰਨ ਲੱਗੇ ਹੋਏ ਆ। ਇੱਕ ਦੂਹਰਾ ਚਿਹਰਾ ਜਿਹੜਾ ਸਰਕਾਰ ਦਾ ਉਹ ਨੰਗਾ ਹੋਇਆ ਭਰਾਵੋ, ਕਿਉਂਕਿ ਇੱਕ ਪਾਸੇ ਤਾਂ 30 ਤਰੀਕ ਨੂੰ ਸੈਸ਼ਨ ਸੱਦਿਆ ਇਹਨਾਂ ਨੇ, ਮਜ਼ਦੂਰਾਂ ਦੇ ਹੱਕ ਦੇ ਵਿੱਚ ਕਹਿੰਦੇ ਅਸੀਂ ਆਵਾਜ਼ ਨੂੰ ਉਠਾਉਂਦੇ ਆ। ਉੱਥੇ ਖਾਸੀ ਸਾਰੀਆਂ ਨੇ ਭਰਾਵੋ ਵਿਰੋਧੀ ਵੀ ਪਾਰਟੀਆਂ ਨੇ ਜਿਹੜੀਆਂ ਮੌਜੂਦਾ ਸਰਕਾਰ ਦੇ ਵਿੱਚ ਪਾਰਟੀ ਆਮ ਆਦਮੀ ਪਾਰਟੀ ਦੇ ਖਾਸਾ ਕਾਮਾ ਰੌਲਾ ਪਾ ਕੇ ਭਰਾਵੋ ਉਹਨਾਂ ਨੇ ਇਸ ਜਿਹੜਾ ਨਰੇਗਾ ਦਾ ਨਾਂ ਬਦਲਿਆ ਜਾਂ ਜਿਹੜਾ ਸੂਬਿਆਂ ਤੋਂ ਅਧਿਕਾਰ ਖੋਹਣ ਲੱਗੇ ਹੋਏ ਆ, ਉਹ ਕਹਿੰਦੇ ਆ ਵੀ ਅਸੀਂ ਮਜ਼ਦੂਰਾਂ ਦੇ ਪੰਜਾਬ ਦੇ ਵਿੱਚ ਮਤਾ ਪਾਤਾ ਵੀ ਇਹ ਅਸੀਂ ਕਿਸੇ ਵੀ ਦਿੱਲੀ ਸੈਂਟਰ ਸਰਕਾਰ ਦਾ ਨਹੀਂ ਲਾਗੂ ਹੋਣ ਦੇਵਾਂਗੇ। ਪਰ ਦੂਜੇ ਪਾਸੇ ਜ਼ਮੀਨ ਬਚਾਓ ਸੰਘਰਸ਼ ਕਮੇਟੀ ਲਗਾਤਾਰ ਲੜ ਰਹੀ ਆ ਭਰਾਵੋ। ਉਹ ਪਿਛਲੇ ਦਿਨਾਂ ਦੇ ਵਿੱਚ ਬੇਗਮਪੁਰੇ ਵਿੱਚ ਪਿੰਡ ਵਸਾਉਣ ਚੱਲੇ ਸੀ, ਜਿਹੜੀ 900 ਏਕੜ ਜ਼ਮੀਨ ਉੱਥੇ ਇੱਕ ਰਾਜੇ ਦੀ ਪਈ ਸੀ, ਉਹਦੇ ਵਿੱਚ ਭਰਾਵੋ ਉਹ ਸਾਡੇ ਕਿਰਤੀ ਲੋਕਾਂ ਨੂੰ, ਸਾਡੇ ਮਜ਼ਦੂਰਾਂ ਨੂੰ ਹੱਕ ਦਿਵਾਉਣ ਗਏ ਸੀਗੇ ਭਰਾਵੋ। ਤੇ ਉਧਰ ਉਹਨਾਂ ਦਾ ਪ੍ਰਧਾਨ ਜਿਹੜਾ ਸੀਗਾ ਉਹ ਚੱਕ ਕੇ ਦਿੱਲੀ ਦੇ ਵਿੱਚੋਂ ਸਟੇਸ਼ਨ ਦੇ ਉੱਤੋਂ ਭਰਾਵੋ ਸਾਡੇ ਪੰਜਾਬ ਵਿਜੀਲੈਂਸ ਵਾਲਿਆਂ ਨੇ ਉਹ ਉਸੇ 30 ਤਰੀਕ ਨੂੰ ਗ੍ਰਿਫਤਾਰ ਕੀਤਾ ਹੈਗਾ। ਐਂ ਜਾਣੀ ਇਹਨਾਂ ਦਾ ਦੋਗਲਾ ਚਿਹਰਾ ਇਹ ਸਰਕਾਰਾਂ ਦਾ ਨੰਗਾ ਹੋ ਰਿਹਾ ਹੈਗਾ। ਇਸ ਕਰਕੇ ਕਹਿੰਦੇ ਆ ਵੀ ਇੱਥੇ ਸਾਡੇ ਲੋਕਾਂ ਨੂੰ ਜਾਂ ਸਾਡੇ ਮਜ਼ਦੂਰਾਂ ਨੂੰ ਭੁਲੇਖਾ ਪਾਉਣ ਬਾਰੇ ਵੀ ਸਰਕਾਰ ਨੇ ਸਾਡੇ ਮਜ਼ਦੂਰਾਂ ਦੇ ਪੱਖ ਦੇ ਵਿੱਚ ਬਿੱਲ ਪਾਸ ਕਰਤਾ, ਪਰ ਉੱਧਰ ਸਾਡੇ ਲੋਕਾਂ ਨੂੰ ਆਗੂ ਰਹਿਤ ਕਰਨ ਲੱਗੀ ਹੋਈ ਹੈ ਇੱਥੋਂ ਦੀ ਹਕੂਮਤ ਸਰਕਾਰ। ਇਹਨਾਂ ਗੱਲਾਂ ਨੂੰ ਸਾਰੇ ਸਮਝਦੇ ਹੋਏ ਭਰਾਵੋ, ਸੰਯੁਕਤ ਮੋਰਚੇ ਕੰਨਿਓਂ ਮੁਹਿੰਮ ਲੈਤੀ ਹੋਈ ਆ। ਆਉਣ ਵਾਲੀ 16 ਤਰੀਕ ਨੂੰ ਆਪਾਂ ਜ਼ਿਲ੍ਹਾ ਡੀਸੀ ਕੁਆਟਰਾਂ ਦੇ ਉੱਤੇ ਵੱਡੇ ਇਕੱਠ ਕਰਨ ਜਾ ਰਹੇ ਹਾਂ ਤੇ ਉਹਦੇ ਲਈ ਭਰਾਵੋ ਆ ਪਿੰਡਾਂ ਦੇ ਵਿੱਚ ਗਲੀਆਂ ਗਲੀਆਂ 'ਚ ਜਾ ਕੇ ਸਾਡੇ ਉਹਨਾਂ ਭਰਾਵਾਂ ਨੂੰ ਹਿਲਾਉਣਾ ਆਪਾਂ, ਉਹਨਾਂ ਭਰਾਵਾਂ ਨੂੰ ਦੱਸਣਾ ਵੀ ਜੇ ਇਹੋ ਜਿਹੇ ਬਿੱਲ ਮਾਰੂ ਨੀਤੀ ਵਾਲੇ ਸਾਡੇ ਲੋਕਾਂ ਦੇ ਜੇ ਕਿਤੇ ਲਾਗੂ ਹੋ ਗਏ, ਕਿਉਂਕਿ ਇਹ ਤੋਂ ਪਹਿਲਾਂ ਤੁਸੀਂ ਤਿੰਨ ਕਾਲੇ ਕਾਨੂੰਨ ਜਿਹੜੇ ਖੇਤੀ ਵਿਰੋਧੀ ਲਿਆਂਦੇ ਸੀ, ਉਹ ਵਾਪਸ ਕਰਾਏ, ਕਿਉਂਕਿ ਸਾਡੇ ਬੱਚੇ ਬੱਚੇ ਨੂੰ ਪਤਾ ਲੱਗ ਗਿਆ ਸੀ, ਸਾਡੇ ਰੇਹੜੀ ਫੇਹੜੀ ਤੋਂ ਲੈ ਕੇ ਦੁਕਾਨਦਾਰ ਤੋਂ ਲੈ ਕੇ ਸਭ ਨੂੰ ਪਤਾ ਲੱਗ ਗਿਆ ਸੀ ਵੀ ਜੇ ਕਿਸਾਨਾਂ ਦੀ ਜ਼ਮੀਨ ਗਈ, ਸਾਡੇ ਕਾਰੋਬਾਰ ਠੱਪ ਹੋਣੇ ਆ। ਪਰ ਉਹ ਰੱਦ ਕਰਾਤੇ ਸੀ, ਤੁਹਾਡੀ ਜਿੱਤ ਹੋਈ ਆ। ਪਰ ਉਹਨਾਂ ਸਮਿਆਂ 'ਚ ਕਹਿਤਾ ਸੀ ਵੀ ਇਹ ਸੱਪ ਹਜੇ ਪੂਰੀ ਬੁਰੀ ਤਰ੍ਹਾਂ ਮਰਿਆ ਨਹੀਂ, ਇਹ ਡੰਗ ਮਾਰੂਗਾ। ਆਹ ਡੰਗ ਭਰਾਵੋ ਹੁਣ ਜਿਹੜੇ ਕਾਨੂੰਨ ਲਿਆ ਕੇ ਸਾਡੇ ਤੇ ਵੱਡਾ ਡੰਗ ਮਾਰਨ ਲੱਗੇ ਹੋਏ ਆ। ਇਸ ਕਰਕੇ ਦੀ ਜਾਬਤੇ ਦੀ ਗੱਲ ਆ ਜਿਹੜੀ, ਜਿਹੜਾ ਰੂਟ ਆ ਉਹ ਸੁਣ ਲਓ ਸਾਰੇ ਧਿਆਨ ਨਾਲ। ਇੱਕ ਤਾਂ ਸਾਡਾ ਡਿਸਪਲਿਨ ਕਿਹੋ ਜਿਹਾ ਹੋਵੇ, ਅਸੀਂ ਪਿੰਡਾਂ ਦੇ ਵਿੱਚ ਸਾਖ ਕਿਹੋ ਜਿਹੀ ਛੱਡ ਆਈਏ, ਆਪਦੀ ਬਾਜ ਕਿਹੋ ਜਿਹੀ ਪਿੰਡਾਂ 'ਚ ਛੱਡ ਆਈਏ। ਇੱਕ ਤਾਂ ਭਰਾਵੋ ਮੁਜ਼ਾਹਰੇ ਦੇ